ਸਿਰ ਤੇ ਸੱਟ ਲੱਗੀ ਆ।
ਉਹ ਯਾਰ ਇੱਕ ਸੂਈ ਵਿੰਗੀ ਚਿੱਟੀ ਜੀ ਉਹ ਪਈ ਆ।
ਸੱਟ ਲੱਗੀ ਵੀਰੇ ਕੱਲ?
ਹਾਂਜੀ।
ਹਾਂਜੀ ਹਾਂਜੀ।
ਕੀ ਲੱਗਿਆ ਇਹ?
ਆ ਬੰਬ ਲੱਗਿਆ ਜੀ।
ਉਹ ਤੁਹਾਡੇ ਨਾਲ ਹੀ ਚੱਕੀ ਫਿਰਦੇ ਹੋ?
ਨਾਲ ਹੀ ਰੱਖਾਂਗੇ ਤਾਂ ਫਿਰ ਆਪਾਂ ਸਬੂਤ ਰੱਖਿਆ।
ਅੱਜ ਤਾਂ ਠੀਕ ਠਾਕ ਹੈ, ਅੱਜ ਤਾਂ ਕੋਈ ਉਹ ਨਹੀਂ ਗਾ।
ਨਹੀਂ, ਅੱਜ ਨਹੀਂ ਕੁਛ ਵੀ।
ਹਾਂ ਵੀਰ, ਇੱਕ ਅਸੀਂ ਆਹ ਥੋੜ੍ਹੀ ਜਿਹੀ ਸੇਵਾ ਲੈ ਕੇ ਆਏ, ਮਾੜੀ ਜਿਹੀ ਮੇਰੀ ਹੈਲਪ ਕਰਾ ਦਿਓ ਨਾਲ। ਮਾੜੇ ਫੜਿਓ, ਕੋਲਗੇਟ ਨੇ। ਹਾਂ, ਮੇਰੇ ਲਓ ਫੜੋ।
ਬੰਨਣਾ ਬਣਦਾ ਹੈ।
ਵੰਡ ਦੋ, ਵੰਡ ਦੋ ਉਰੇ ਆਹ। ਹਾਂ, ਨਹੀਂ ਲੰਘ ਰਹੇ, ਵੰਡ ਦੋ, ਵੰਡ ਦੋ ਜਿਹੜੇ ਲੰਘ ਰਹੇ ਨੇ। ਸਾਨੂੰ ਮਹਿਸੂਸ ਹੋਇਆ, ਵੀਡੀਓ ਦੇਖੀ ਸੀਗੀ, ਅਸੀਂ ਕਿਹਾ ਵੀ ਚਲੋ ਸ਼ਾਇਦ ਲੋੜ ਹੋਵੇ।
ਨਾ ਬਿਲਕੁਲ ਜੀ, ਬਿਲਕੁਲ।
ਹਾਂ।
ਬਹੁਤ ਵਧੀਆ ਗੱਲ ਹੈ ਜੀ।
ਐ ਨਹੀਂ ਟਰਾਲੀਆਂ ਹੀ ਦੇ ਦਿੰਦੇ ਨਾਲ ਜਾ ਕੇ। ਆ ਜਾ, ਆ ਜਾ, ਆ ਜਾ ਵੀਰੇ। ਔਰ ਉਹ ਨਾ ਫਿਰ ਅਗਲਾ ਦੇਖ ਕੇ ਉਹੋ ਜਿਹੀ ਚੀਜ਼ ਲੈ ਆਉਂਦਾ। ਚੱਲ ਆ ਜਾ ਵੀਰੇ। ਇਹ ਕੋਲਗੇਟ ਜਿਹੜੇ ਉਹ ਅੱਥਰੂ ਗੈਸ ਦੇ ਗੋਲੇ ਆਉਂਦੇ ਆ ਨਾ, ਉਹ ਫਿਰ ਜਲਣ ਹੋਣ ਲੱਗ ਜਾਂਦੀ ਆ ਮੂੰਹ ਤੇ, ਉਹਦੀ ਸੇਫਟੀ ਲਈ ਚਲੋ ਵੀਰ ਲਾ ਲੈਂਦੇ ਆ ਮੂਹਰੇ, ਮੂੰਹ ਤੇ ਕੋਲਗੇਟ ਲਾ ਲੈਂਦੇ ਆ, ਇਹਦੇ ਨਾਲ ਬਚਾਅ ਰਹਿੰਦਾ ਕੁਛ, ਜਲਣ ਘੱਟ ਜਾਂਦੀ ਆ ਹਨਾ ਵੀਰ ਜੀ ਇਹਦੇ ਨਾਲ।
ਹਾਂਜੀ ਹਾਂਜੀ, ਬਹੁਤ ਫਰਕ ਪੈਂਦਾ ਜੀ।
ਚਲੋ ਹੋਰ ਵੀ ਜੇ ਕੋਈ ਪਵੇ ਤਾਂ ਵੀਰ ਬਣ ਕੇ ਲੈ ਕੇ ਆਇਓ ਨਾਲ ਥੋੜ੍ਹੇ ਬਹੁਤੇ, ਚਾਹੇ ਜਿੰਨਾ ਵੀ ਹੋ ਸਕਿਆ ਜ਼ਰੂਰ ਲੈ ਕੇ ਆਇਓ, ਕੋਸ਼ਿਸ਼ ਕਰਿਓ। ਬਾਕੀ ਹੋਰ ਜਿੰਨੀਆਂ ਵੀ ਵੀਡੀਓ ਪੈ ਰਹੀਆਂ ਨੇ ਉਹਨਾਂ ਦੇ ਵਿੱਚ ਧਿਆਨ ਰੱਖੋ ਵੀ ਕਿਹੜੀ ਚੀਜ਼ ਦੀ ਮੰਗ ਕਰ ਰਹੇ ਨੇ ਆਪਣੇ ਵੀਰ।
ਠੀਕ ਹੈ।
ਹੋਰ ਵੀ ਜੇ ਕੋਈ ਆਵੇ ਵੀਰ ਸ਼ੰਭੂ ਬਾਰਡਰ ਤੇ ਤਾਂ ਜ਼ਰੂਰ ਆਉਂਦੇ ਹੋਏ ਜਿੰਨਾ ਕੁ ਵੀ ਹੋਵੇ, 2 ਪੀਸ 4 ਪੀਸ ਜੋ ਵੀ ਹੋਵੇ ਜ਼ਰੂਰ ਲੈ ਕੇ ਆਇਓ, ਕਿਉਂਕਿ ਇਹ ਆਪਣੇ ਵੀਰਾਂ ਦੀ ਸਕਿਨ ਜਲਣ ਤੋਂ ਰੋਕਦਾ, ਥੋੜ੍ਹਾ ਜਿਹਾ ਬਚਾਅ ਰੱਖਦਾ। ਉਹ ਜ਼ਰੂਰ ਲੈ ਕੇ ਆਇਓ। ਸਾਡੇ ਤੋਂ ਵੀ ਜਿੰਨਾ ਕੁ ਹੋ ਸਕਿਆ ਅਸੀਂ ਕੋਸ਼ਿਸ਼ ਕਰੀ ਆ ਸੇਵਾ ਕਰਨ ਦੀ।
ਇੱਕ ਦੇ ਦਿਓ।
ਪਰਮਾਤਮਾ ਨੇ ਆਪ ਹੀ ਹੁਕਮ ਲਾਇਆ, ਆਪ ਹੀ ਕਰਾਈ ਆ ਸੇਵਾ। ਅਸੀਂ ਕੌਣ ਹੁੰਦੇ ਆ ਕੁਛ ਕਰਨ ਵਾਲੇ? ਜੇ ਵੀਰ ਭਾਈ ਸਾਡੇ ਲਈ ਕੁਛ ਕਰ ਰਹੇ ਨੇ ਤਾਂ ਸਾਡਾ ਵੀ ਕੋਈ ਫਰਜ਼ ਬਣਦਾ ਕਿ ਅਸੀਂ ਇਹਨਾਂ ਦਾ ਸਾਥ ਦਈਏ।
ਕੋਲਗੇਟ ਲਾਓ ਜੀ।
ਇੱਕ ਦੋ ਦਿਨ ਹੋ ਗਏ ਸਾਲਾ ਧੂੰਆਂ ਹੀ ਚੜੀ ਜਾਂਦਾ।
ਚੜ੍ਹਦੀ ਕਲਾ ਬਾਬਾ ਜੀ।
ਲੈ ਲਓ, ਦੋ ਦੇ ਦੇ ਵੀਰ ਜੀ। ਮੂੰਹ ਤੇ ਲਾਉਣੀ ਆਪਾਂ ਤਾਂ ਅੱਖਾਂ ਤੇ ਹੀ ਬਸ।
ਆ ਮੂੰਹ ਤੇ ਲਾਉਣ ਨੂੰ ਹੀ ਲਿਆਂਦੀ ਆ ਵੀਰੇ।
ਹਾਂਜੀ ਹਾਂਜੀ।
ਕਿਉਂਕਿ ਉਹ ਦੇਖਦੇ ਆ ਨਾ ਵੀਡੀਓ ਦੇ ਵਿੱਚ ਆ ਰਿਹਾ ਸੀਗਾ ਅੱਥਰੂ ਗੈਸ ਉਹਦੇ ਨਾਲ।
ਇਹ ਅੱਖਾਂ ਤੇ ਲਾਇਓ ਜੀ, ਧੂੰਆਂ ਉੱਡਦਾ ਜਦ ਜੀ।
ਹਾਂਜੀ।
ਇਹ ਬਹੁਤ ਵਧੀਆ ਕੰਮ ਕਰਿਆ ਵੀਰ ਜੀ ਤੁਸੀਂ।
ਨਹੀਂ ਚਲੋ ਅਸੀਂ ਤਾਂ ਕੌਣ ਹੁੰਦੇ ਆ ਵੀਰੇ ਕਰਨ ਵਾਲੇ, ਅਸੀਂ ਤਾਂ ਵੀਡੀਓ ਦੇ ਵਿੱਚ ਆ ਰਿਹਾ ਸੀਗਾ ਵੀ ਮੁੰਡੇ ਕੋਲਗੇਟ ਲਾਈ ਫਿਰਦੇ, ਆਉਂਦੇ ਆਉਂਦੇ ਦਿਮਾਗ 'ਚ ਆ ਗਿਆ, ਮੈਂ ਕਿਹਾ ਚਲੋ ਲੈ ਚੱਲਦੇ ਆ।
ਹਾਂਜੀ ਹਾਂ, ਲਾਟਰੀ ਹੁੰਦੀ ਜੀ। ਹਾਂਜੀ ਹਾਂ, ਬਹੁਤ ਧੰਨਵਾਦ ਵੀਰ ਜੀ।
ਜੇ ਹੋਰ ਵੱਧ ਲੋੜ ਆ ਹੋਰ ਲੈ ਆਵਾਂਗੇ ਆਪਾਂ, ਕੋਈ ਚੱਕਰ ਨਹੀਂ ਗਾ ਆਪਣਾ।
ਨਹੀਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਕੋਸ਼ਿਸ਼ ਕਰਾਂਗੇ।